ਹਾਂਜੀ, ਸਵਾਗਤ ਹੈ ਜੀ ਤੁਹਾਡਾ ਇੱਕ ਹੋਰ ਨਵੇਂ ਬਲੌਗ ਦੇ ਵਿੱਚ। ਹੋਰ ਫਿਰ ਕਿੱਦਾਂ ਚੋਬਰੋ, ਕਾਇਮ ਹੋ? ਤੇ ਆਪਾਂ ਵੀ ਫੁੱਲ ਕਾਇਮ ਆ। ਤੇ ਅੱਜ ਆਪਾਂ ਸਟਾਰਟ ਕਰਿਆ ਬਲੌਗ ਗੱਡੀ 'ਚ ਤੇ ਆਪਾਂ ਚੱਲੇ ਆਂ, ਜਿਵੇਂ ਤੁਹਾਨੂੰ ਦੱਸਿਆ ਸੀਗਾ, ਆਪਾਂ ਨੇ ਲੰਗਰ ਲਾਉਣਾ ਭੈਰੋ ਮਾਜਰੇ। ਤੇ ਆਪਾਂ ਚੱਲੇ ਆਂ ਹੁਣ ਦੁੱਧ ਚੱਕਣ, ਪਰ ਇਹ ਨਹੀਂ ਮੈਨੂੰ ਪਤਾ ਕਿੱਥੇ ਚੱਕਣ ਚੱਲੇ ਆ। ਚੱਲੇ ਆ ਪਰ।
ਰੋਪੜ ਜਾਣਾ।
ਤੇ ਚੱਲਦੇ ਆ ਫਿਰ, ਬੈਠ ਗਏ ਮੁੰਡੇ ਚੋਬਰ ਤਿਆਰ ਬਰ ਤਿਆਰ, ਨਹਾਤੇ ਨਾ ਧੋਤੇ, ਤਿਆਰ ਬਰ ਤਿਆਰ।
ਮੈਂ ਵੀ ਇੱਕ ਵਾਰੀ ਪਰਨਾ ਬੰਨ੍ਹਿਆ ਹੋਇਆ, ਨਹਾਤੇ ਨਾ ਧੋਤੇ।
ਉਹ ਧੁੰਦ ਬਹੁਤ ਅੱਜ ਹੈ ਨਾ। ਬਾਈ, ਮੈਂ ਬੇਲੇ ਤੇ ਆਇਆ, ਓਹੋ, ਇੰਨੀ
ਤੈਨੂੰ ਜਦ ਕਿਹਾ ਰਾਤ ਨੂੰ ਨਾ ਜਾ, ਨਾ ਜਾ।
ਉਹ ਯਾਰ, ਜ਼ਰੂਰੀ ਤਾਂ ਜਾਣਾ।
ਬਹੁਤ ਹੀ ਧੁੰਦ। ਹੰਮਾ ਮੁੱਕਰ ਗਿਆ।
ਹਾਂ, ਹੰਮਾ ਟਾਈਮ ਪਰ ਮੁੱਕਰ ਗਿਆ ਗਈ ਯਾਰ। ਹੰਮੇ ਚੰਗੀਆਂ ਗੱਲਾਂ ਨਹੀਂ ਹੈਗੀਆਂ ਤੇਰੀਆਂ ਇਹ।
ਹੰਮਾ ਸਵੇਰੇ ਪਤਾ ਕਿਆ ਪੁੱਛੇ? ਕਹਿੰਦਾ, "ਤੂੰ ਸਾਜਰੇ ਆ ਗਿਆ।"
ਉੱਪਰ ਤੇ ਮੈਨੂੰ ਭਾਗੂ ਨੇ ਫੋਨ ਕਰਿਆ, ਪਤਾ ਨਹੀਂ ਕਿਹਨੇ ਫੋਨ ਕਰਿਆ।
ਮੈਂ ਕਰਿਆ ਤਾ।
ਤੈਂ ਅੱਠ ਫੋਨ ਕਰੇ ਵੇ?
ਨਾ, ਅੱਠ ਨਹੀਂ।
ਮੈਨੂੰ ਅੱਠ ਮਿਸ ਕਾਲਾਂ ਆਈਆਂ ਹੋਈਆਂ, ਪਤਾ ਨਹੀਂ ਕਿਹਦੀਆਂ ਆਈਆਂ ਹੋਈਆਂ।
ਹੱਦ ਦੋ ਤਿੰਨ ਕੁ ਕਰੇ ਆ।
ਹੋਰ ਨੇ ਤਾਂ ਨਹੀਂ ਕਰਿਆ ਕਿਸੇ ਨੇ ਭਾਈ?
ਨਹੀਂ, ਮੇਰਾ ਫੋਨ ਹੀ ਬੰਦ ਪਿਆ।
ਲਓ ਜੀ, ਚੱਕ ਲਿਆ ਡਰਮ ਮੁੰਡੇ ਚੋਬਰ। ਡਰਮ ਕਿਤੇ ਉਹ ਪਿੱਛੇ ਰੱਖ ਦੇ, ਪਿੱਛੇ ਡਿੱਗੀ ਖੋਲ ਦੇ।
ਧੰਨ ਫਿਰ ਤਾਂ ਹੋ ਗਏ।
ਹਾਂਜੀ, ਹਾਂਜੀ, ਆ ਗਿਆ, 500 ਆ ਗਿਆ।
ਧੰਨਵਾਦ ਵੀਰੇ, ਪਹੁੰਚਣਾ ਵੀ ਲੰਗਰ ਪਰ ਜ਼ਰੂਰ, ਠੀਕ ਹੈ?
ਚਲੋ, ਚੱਲਦੇ ਆਂ ਫਿਰ ਆਪਾਂ, ਹਨਾ। ਲੈ ਵੀ ਚੋਬਰੋ, ਆਪਾਂ ਪੁੱਜ ਗਏ ਰੋਪੜ। ਤੇ ਪਹਿਲਾਂ ਸਲਾਹ ਤੀ ਭੈਰੋ ਪਹਿਲਾਂ ਸਲਾਹ ਹੈਗੀ ਤੀ ਭੈਰੋ ਮਾਜਰੇ ਤੇ ਦੁੱਧ ਚੱਕਣ ਦੀ, ਫਿਰ ਉਹਨਾਂ ਦਾ ਫੋਨ ਆ ਗਿਆ ਤਾਂ ਵੀ ਰੋਪੜ ਤੇ ਚੁਕਾਉਂਦੇ ਆ ਅਸੀਂ।
ਪਹਿਲਾਂ ਕਿੱਥੇ ਦਾ ਤੂੰ? ਮੈਂ ਕਰ ਯਾਰ, ਜਿੰਦਾ ਹੀ
ਤਾਂ ਕਰਕੇ ਫਿਰ ਇੱਧਰ ਇਹੀ ਜਿਹੇ ਬੰਦੇ ਆ, ਨਾਲੇ ਸਟੋਰ 'ਚ ਗਲਾਸ ਰੱਖੀ ਬੈਠੇ ਆ। ਠੀਕ ਆ, ਸਟੋਰ ਆ ਗਿਆ ਬੰਦ। ਤੇ ਮੈਂ ਕਿਹਾ ਗਲਾਸ ਕਿਵੇਂ ਚੱਕੂਗੇ? ਕਹਿੰਦਾ ਬਸ ਮੰਗਾ ਲਓ ਹੁਣ ਚਾਬੀਆਂ ਕਿਸੇ ਤੇ। ਇਹੀ ਜਿਹੇ ਬੰਦੇ ਆ, ਦੱਸ। ਕੀ ਗੱਲਾਂ ਨੇ ਇਹ, ਕੀ ਗੱਲਾਂ ਨੇ ਹੱਸ?
ਉਹ ਯਾਰ, ਇਹਦੇ ਨਾਲੋਂ ਆਪਾਂ ਉਧਰੋਂ ਆਣਾ ਸੌਖਾ ਰਹਿਣਾ ਤਾਂ।
ਮੈਨੂੰ ਇਹਨੇ ਸਟੋਰ ਕੋਲ ਕਿਹਾ, ਹੁਣ ਮੈਨੂੰ ਕਿਆ ਪਤਾ ਤਾਂ ਵੀ ਕਿੱਥੇ ਆ।
ਉਹ ਨਹੀਂ, ਮੰਨ ਲੈ ਇਧਰ ਨੂੰ ਟੋਏ ਟੋਪੇ ਚ।
ਹਾਂ।
ਉਧਰ ਨੂੰ ਸਾਫ ਸੂਫ ਆ ਜਾਣਾ ਤਾਂ।
ਉਹੀ ਤਾਂ ਹੈ।
ਇੱਧਰ ਚੱਲੇ, ਉਧਰ।
ਕਿਡਜੀ ਸਕੂਲ ਕੋਲ ਆ।
ਨਾ, ਨਾ, ਹੈਗੀ ਯਾਰ ਪਹਾੜੀਆਂ ਸਲੂਨ ਦੇ ਨਾਲ।
ਕਹਿੰਦਾ ਜਾਂਦੇ ਉਧਰੋਂ ਚਲੇ, ਆਉਣਾ ਤਾਂ ਇਧਰੋਂ ਪੈਣਾ ਹੁਣ ਚਾਬੀ।
ਆਉਣਾ ਤਾਂ ਹੁਣ ਇੱਧਰ ਨੂੰ ਪੈਣਾ, ਚਾਬੀ ਮੰਗਾਈ ਵੀ ਆਪਾਂ ਨੇ।
ਬਾਪੂ ਨੇ ਆਪਾਂ ਨੇ ਗੱਡੀ ਮੋਟਰਸਾਈਕਲ ਰੱਖ ਲੈਣਾ, ਮੈਂ ਉਰੀ ਲੈ
ਹਾਂ, ਚੱਲ ਐਂ ਕਰ ਲੈ, ਮੇਲੇ ਉਹ ਖੜ ਜਾਂਗੇ।
ਚੱਲ ਏਦਾਂ ਕਰ ਲਾਂਗੇ।
ਕਿੰਨੇ ਵਜੇ ਆਉਣਾ
ਉਹ
ਹਾਂ, ਬਸ 10 ਮਿੰਟ ਤੱਕ।
ਚਲੋ, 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 ਫਟਾਫਟ ਆਪਾਂ ਦੁੱਧ ਚੱਕ ਕੇ।
ਝਾੜੂ ਮਾਰਦਾ ਮੁੰਡਾ, ਉਹਦੇ ਅਗਲੀ ਦੁਕਾਨ ਆ। ਟਾਇਰ ਟੰਗੇ ਹੋਏ।
ਪੁੱਜ ਗਏ, ਪੁੱਜ ਗਏ, ਬਸ ਪੁੱਜ ਗਏ। ਲਓ ਜੀ, ਡਰਮ ਆਪਾਂ ਨੇ ਕੱਢ ਲਿਆ, ਆ ਗਿਆ, ਆ ਗਿਆ।
ਕੀ ਇਹਦੇ ਦੁੱਧ ਆ ਮੇਰਾ।
ਦੁੱਧ ਚੁਕਾਉਣਾ ਤੇ ਬਾਈ ਕਣੀਆਂ ਦੁੱਧ ਆਪਾਂ ਨੇ ਪਾ ਲੈਣਾ ਹੁਣ ਤੇ ਜਾ ਕੇ ਡੇਅਰੀ ਚੋਂ ਪਾਉਂਦੇ ਆ ਦੁੱਧ, ਫੇਰ ਲਾ ਦਿੰਦੇ ਆ ਆਪਾਂ ਢੋਲ, ਹਨਾ, ਭਾਵਾਲਾਂ ਦੇ ਢੋਲ। ਲਓ ਜੀ।
ਪੁੱਤ ਵਿੱਚ ਜਾਊਂਗਾ ਤੂੰ?
ਕਾਹਤੇ? ਰੱਖੇ ਵੇ ਕਿਵੇਂ ਤੇ ਤੁਸੀਂ?
ਸਾਈਡਾਂ ਮਿਲਾ ਇਹਨੂੰ ਵੀ।
ਰੱਖੇ ਵੇ ਕਿਵੇਂ ਤੇ? ਜਿਵੇਂ ਰੱਖੇ ਵੇ ਤੇ ਉਵੇਂ ਹੀ ਰੱਖ ਲਓ ਫਿਰ।
ਸਾਈਡਾਂ ਮਿਲਾਓ।
ਉਹ ਵਿੱਚ ਚੱਲ, ਵਿੱਚ ਤੂੰ ਵਿੱਚ।
ਚੱਕ ਤੂੰ।
ਉਹ ਖੜ ਜਾ, ਉਹਨੂੰ ਵਿੱਚ ਜਾਣਾ।
ਹੱਟੇ ਕੱਟੇ ਨੌਜਵਾਨ ਆ ਯਾਰ ਤੁਸੀਂ, ਕਿਆ ਗੱਲਾਂ ਆ?
ਉਹ ਸਿੱਧਾ ਕਰ। ਬਾਹਰ ਰਹਿਣ ਦੇ, ਰਹਿਣ ਦੇ, ਰਹਿਣ ਦੇ, ਐ ਟੇਢਾ ਹੀ ਰਹਿਣ ਦੇ।
ਬਸ ਸੈੱਟ ਆ।
ਉਹ ਇੱਧਰ ਤੇ ਆਇਆ।
ਢੱਕਣ ਨਾ ਖੁੱਲ ਜਵੇ।
ਉਹ ਹਾਂ, ਰੁਕ ਜਾ, ਇੱਥੇ ਡਰਮ ਲੱਗ ਜਾਣ, ਟਾਈਟ ਹੋ ਜਾਣੇ ਦੋਹੇ ਤਿੰਨੇ।
ਬਸ ਠੀਕ ਆ। ਬਸ ਸੀਟਾਂ ਦਾ ਕਾਹਨੂੰ ਨਾਸ ਮਾਰਨ ਲੱਗਿਆ, ਥੋੜਾ ਹੀ ਆ ਤਾਂ
ਇਹ ਹੈ ਨੌਜਵਾਨ
ਆਣਾ ਨਹੀਂ ਹੈਗਾ
ਖੜਦਾ ਖੜਦਾ,
ਯਾਰ। ਤੁਸੀਂ ਖਾਲੀ ਕਿਵੇਂ ਰੱਖੇ ਵੇ ਤੇ?
ਹੱਥ ਕੱਢ ਲਾ, ਟਾਈਟ ਹੋ ਗਏ, ਰਹਿਣ ਦੇ।
ਆ ਗਿਆ।
ਸੀਸਾ ਤਾਂ ਨਹੀਂ ਵੱਜੂਗਾ ਹੁਣ।
ਚਲੋ ਚੱਲਦੇ ਆਂ ਆਪਾਂ।
ਖੜਦਾ ਸੀਸਾ।
ਲਓ ਜੀ, ਆਪਾਂ ਪੁੱਜ ਗਏ ਪਿੰਡ ਤੇ ਦੁੱਧ ਲਾਤਾ ਆਪਾਂ ਨੇ ਫਰਿੱਜ 'ਚ ਤੇ ਥੋੜਾ ਜਿਹਾ ਰਹਿ ਗਿਆ ਆਪਣੇ ਕੋਲ, ਤੇ ਉਹਨੂੰ ਉਬਾਲੀ ਦੇ ਕੇ ਫਰਿੱਜ 'ਚ ਲਾ ਲਓ, ਚਾਹੇ ਦਵਿੰਦਰਾਂ ਦੇ ਲਾ ਦਿਓ ਹਨਾ, ਤੇ ਫਿਰ ਉਬਾਲੀ ਦਵਾ ਦਿਓ ਪਰ।
ਮਾਸੀ ਨੇ ਲੈਣਾ ਚਾਹੀਦਾ ਜੀ। ਹੋ ਗਿਆ। ਆਹ ਉਹਨਾਂ ਨੇ ਹੀ ਲਾਉਣਾ ਪੈਣਾ ਹੈ ਕਿਉਂਕਿ ਉਹਨੇ ਵੀ ਸ਼ਾਮ ਨੂੰ ਲੈਣਾ, ਮੈਂ ਇਕੱਠੇ ਹੀ ਚੱਕ ਲੂੰਗਾ ਉਹਨਾਂ ਵਾਸਤੇ।
ਹਾਂ, ਉਬਾਲੀ ਦਵਾ ਕੇ ਨਾ ਫਰਿੱਜ 'ਚ ਲਵਾ ਦੀ, ਠੀਕ ਆ।
ਹਾਂ, ਉੱਥੇ ਰੋਕ ਲਈ ਗੱਡੀ, ਫਿਰ ਉੱਥੇ ਤਾਰ ਦੂੰਗਾ ਮੈਂ, ਨਾਲੇ ਮੈਂ ਘਰ ਨੂੰ ਲੰਘ ਜਾਊਂਗਾ।
ਹਾਂ, ਗੱਡੀ ਉੱਥੇ ਲਾ ਦੇਣੀ ਪਰਵਿੰਦਰਾਂ ਦੇ।
ਹਾਂ ਹਾਂ,
ਤੇ ਚਲੋ, ਤੇ ਟੈਂਟ ਦਾ ਕਿਆ ਬਣਿਆ? ਬਿੰਦੂ ਕਾ ਕਹਿੰਦਾ ਲਾਉਂਗਾ।
ਉਹ ਕਹਿੰਦਾ ਆ ਜਾਓ ਲੈ ਜਾਓ ਟੈਂਟ, ਤੇ ਬਾਅਦ ਚੋਂ 11 ਕੁ ਵਜੇ ਕਹਿੰਦਾ 11 ਕੁ ਵਜੇ ਮੈਂ ਲਾ।
ਉਹ ਫਿਰ ਤੇ ਲਾਉਣੇ ਨੂੰ ਵੀ ਕੁਛ ਨਹੀਂ ਆਇਆ ਯਾਰ, ਚਾਰ ਘਾਟ ਵੱਜਣੇ ਆ ਉਹਦੇ ਫਿਰ। ਕੱਚਾ ਤਾਂ ਹੈਗਾ ਉੱਥੇ ਯਾਰ।
ਆਪਾਂ ਤੇ ਨਹੀਂ ਲੱਗਣਾ ਅਰਸ਼, ਆਪਾਂ ਤੇ ਨਹੀਂ
ਹੈ
ਉੱਪਰ ਵਾਲੀਆਂ ਉਹ ਨਹੀਂ ਨਾ ਆਉਂਦੀਆਂ ਹੈਗੀਆਂ ਯਾਰ, ਪੈਪਾਂ ਉਪਾਂ ਜੀਆਂ ਪਾਉਣੀਆਂ ਵੀ ਕਿਵੇਂ ਪਾਉਣੀਆਂ ਯਾਰ, ਚੱਕਰ ਤਾਂ ਇਹ ਆ ਸਾਰਾ, ਨਹੀਂ ਤਾਂ ਲਾ ਦਿੰਦੇ।
ਨਾ ਲੱਗਣਾ, ਆਪਾਂ ਤੇ ਤਾਂ ਲੱਗਣਾ ਇੰਨੀ ਦੇਰ। ਉਹੀ ਤਾਂ ਗੱਲ ਆ, ਜਿਹਦਾ ਕੰਮ ਉਹਨੂੰ ਪਤਾ ਯਾਰ।
ਲਓ ਜੀ, ਚੱਕ ਲਿਆ ਆਪਾਂ ਟਰੈਕਟਰ ਤੇ ਟਰੈਕਟਰ ਨਾਲ ਪਾ ਲਈ ਆਪਾਂ ਟਰਾਲੀ। ਟਰਾਲੀ 'ਚ ਹੁਣ ਲੱਦੂਗੇ ਪੈਪ, ਪੈਪ ਫਿਰ ਗੱਡੂਗੇ ਜਾ ਕੇ ਲੰਗਰ ਵਾਲੀ ਜਗ੍ਹਾ। ਕਹਿੰਦੇ ਵਾਹ ਜੀ ਵਾਹ, ਧੁੰਦ ਪਰ ਹਲੇ ਵੀ ਬਹੁਤ ਜ਼ਿਆਦਾ ਹਨਾ, ਠੰਡ ਨਹੀਂ ਹੈਗੀ ਨਹੀਂ, ਧੁੰਦ ਜ਼ਿਆਦਾ।
ਠੰਡ ਜ਼ਿਆਦਾ, ਠੰਡ ਜ਼ਿਆਦਾ ਲੱਗਦੀ ਨਹੀਂ, ਪਰ ਹੱਥ ਗਰਮ ਚੀਜ਼ ਆ।
ਹਾਂ, ਧੁੰਦ ਬਹੁਤ ਜ਼ਿਆਦਾ। ਤੇ ਜਾ ਕੇ ਪੈਪ ਪੂਪ ਕੱਢਦੇ ਆ ਫਿਰ, ਲੰਗਰ ਤਾਂ ਆਪਾਂ ਸ਼ਾਮ ਨੂੰ ਲਾਉਣਾ, ਤੇ ਫਿਰ ਉਹ ਹਿਸਾਬ ਨਾਲ ਸ਼ਾਮ ਨੂੰ ਚੱਲਾਂਗੇ ਆਪਾਂ। ਮੰਮੀ ਲਾ ਦੇ ਕੁੰਡਾ, ਤੈਂ ਨਹੀਂ ਜਾਣਾ?
ਜਾਣਾ ਨਹੀਂ।
ਚਲੋ ਠੀਕ ਆ, ਫਿਰ ਚੱਲਦੇ ਆਪਾਂ। ਲਓ ਜੀ, ਤੇ ਆਪਾਂ ਰੁਕ ਗਏ ਟੈਂਟ ਵਾਲੀ ਦੁਕਾਨ 'ਚ, ਬਿੰਦੂ ਦੀ ਦੁਕਾਨ 'ਚ। ਅੰਗੜਿਆਈਆਂ ਲੈ ਰਿਹਾ। ਦੱਸ ਟਾਈਮ ਦੇਖ ਲੈ ਕਿਹੜਾ ਹੋ ਗਿਆ, ਕੰਮ ਨਾ ਕਰੀ ਤੂੰ ਕੋਈ। ਤੇ ਲੱਦਦੇ ਆ ਟੈਂਟ ਆਪਾਂ ਟਰਾਲੀ 'ਚ ਨਾ ਪੈਪੂ ਵਗੈਰਾ ਤੇ ਚਾਨਣੀਆਂ ਤੇ ਲਾਉਂਦੇ ਆ ਫਿਰ ਜਾ ਕੇ। ਕੰਮ ਨਾ ਕਰੀ, ਅੰਗੜਿਆਈਆਂ ਹੀ ਲਈ ਜਾਈ ਤੂੰ। ਤੇ ਚਲੋ ਹਨਾ, ਲੱਦ ਲਈ ਆਪਾਂ। ਓਏ ਲਓ ਜੀ, ਟੈਂਟ ਆਪਾਂ ਨੇ ਲੱਦ ਲਿਆ ਤੇ ਚੱਲਦੇ ਆ ਹੁਣ ਆਪਾਂ ਭੈਰੋ ਮਾਜਰੇ ਨੂੰ, ਤੇ ਜਾ ਕੇ ਟੈਂਟ ਟੁੰਟ ਕੱਢਦੇ ਆ ਹਨਾ। ਦਿਖਾ ਵੀ ਮੁੰਡਿਆ ਟੈਂਟ ਆਪਾਂ ਨੇ ਕਿੰਨਾ ਟੈਂਟ ਚੱਕਿਆ, ਟਰਾਲਾ ਭਰ ਲਿਆ ਆਪਾਂ ਨੇ।
ਟਰਾਲਾ ਫੁੱਲ ਹੋ ਗਿਆ।
ਬਾਕੀ ਫੇਰ ਲੈ ਜੂਗੇ, ਇਹ ਜ਼ਿਆਦਾ ਭਰ ਗਿਆ ਤਾਂ।
ਉਹ ਆ ਫਿਰ ਟੇਬਲ ਟੂਬਲ ਆਏ ਉਹਦੀ ਇਹਦੇ ਚ, ਉਹ ਫਿਰ ਮੁੜ ਕੇ ਆ ਕੇ ਚੱਕ ਕੇ ਲੈ ਕੇ ਦੋ ਗੇੜੇ ਲਾਉਣੇ ਪੈਣੇ ਆ, ਦੋ ਗੇੜੇ।
ਆ ਦੋ ਗੇੜੇ ਲਾ ਲੈਂਦੇ ਆ।
ਟਰਾਲਾ ਹੀ ਬਹੁਤ ਭਰ ਗਿਆ, ਕਿਆ
ਭਰ ਗਿਆ ਪੂਰਾ। ਚਲੋ ਮਿਲਦੇ ਆਪਾਂ ਇੱਥੇ ਜਾ ਕੇ ਹੁਣ।
ਲਓ ਜੀ, ਤੇ ਪੁੱਜ ਗਏ ਆਪਾਂ ਤੇ ਜਾ ਕੇ ਦੇਖਦੇ ਹਾਂ ਹੁਣ ਆਪਾਂ ਜਗ੍ਹਾ। ਉਹ ਬਿੰਦੂ ਰਾਹੀਂ ਖੜੇ ਆ ਆਪਾਂ ਨੇ ਉੱਥੇ।
ਉਹ ਝੂਲਾ ਲਾਤਾ ਯਾਰ ਉੱਥੇ।
ਉਹ ਸਾਈਡ ਪਰ ਆ ਝੂਲਾ, ਉੱਥੇ ਨਹੀਂ ਹੈਗਾ।
ਸਾਈਡ ਪਰ ਆ?
ਸਾਈਡ ਪਰ ਆ।
ਹਾਂ, ਦੇਖੋ ਇੱਧਰ ਆ।
ਹਾਂ ਹਾਂ, ਦੇਖੀ ਮਾੜਾ ਜਿਹਾ ਇੱਧਰ।
ਚੱਲ ਚੱਲ। ਪਰਾਂ ਨੂੰ ਰੱਖ।
ਤੇ ਚਲੋ ਗੱਡਦੇ ਆ ਜਾ ਕੇ ਟੈਂਟ ਹਨਾ ਆਪਾਂ। ਲਓ ਜੀ, ਤੇ ਆਪਾਂ ਪੁੱਜ ਗਏ ਗੁਹਾਟੀ ਵਾਲਾ।
ਕਿਆ ਗੁਹਾਟੀ ਵਾਲਾ?
ਮਾਰ ਮਾਰ ਰੂਟਾਵੇਟਰ 'ਚ ਮਾਰ। ਤੇ ਆਪਾਂ ਦੇਖਦੇ ਹਾਂ ਹੁਣ ਕੂੜੇ ਵਾਲੀ ਟਰਾਲੀ ਖਾਲੀ ਕਰਕੇ ਆਉਂਦੇ ਆ। ਤੇ ਟੈਂਟ ਤਾਂ ਆਪਾਂ ਲਾਇਆ ਏ ਹਨਾ। ਗੁਹਾਟੀ ਵਾਲਾ। ਕਹਿੰਦੇ ਵਾਹ ਜੀ ਵਾਹ, ਮੁੰਡੇ ਪਹੁੰਚ ਗਏ ਨੇ। ਇੱਧਰ ਚੋਬਰ ਸਾਹਿਬ ਵੀ ਪੁੱਜ ਗਏ ਨੇ। ਤੇ ਆਪਾਂ ਨੇ ਟਰਾਲੀ ਪਾ ਕੇ ਖੜਾ ਲਈ ਉਹੀ।
ਓ ਯਾਰ, ਉਹ ਬੈਨਰ ਕਢਾ ਲਾ ਅੰਕਲ ਦੇ ਕੌਫੀ ਵਾਲਾ।
ਹਾਂ, ਕਹੀਂ ਸਰਬਜੀਤ ਮਾਮੇ ਨੂੰ।
ਅੰਕਲ ਜੀ।
ਤੇ ਟਰਾਲੀ ਆਪਾਂ ਨੇ ਧੋ ਲਈ, ਚਮਕਾ ਛੱਡੀ ਚਮਕਾ। ਤੇ ਹੁਣ ਉਹ ਪੈਰ ਦੇਤਾ ਤੇ। ਤੇ ਹੁਣ ਲੱਦਦੇ ਆਂ ਆਪਾਂ ਸਮਾਨ। ਕੱਢ ਲਿਆ ਸੀਗਾ ਆਪਾਂ ਨੇ ਅੰਦਰ ਤੋਂ। ਤੇ ਆਹ ਆਪਾਂ ਨੇ ਚੱਕ ਲਈ ਪੇਟੀ ਗਲਾਸਾਂ ਦੀ।
ਗੱਲ ਕੀ ਆ?
ਗਲਾਸਾਂ ਦੀ ਪੇਟੀ 'ਚ ਹੋਊਗਾ ਯਾਰ ਘੱਟੋ ਘੱਟ 20 ਕੁ ਕਿਲੋ ਦਾ ਵਜਨ ਹਨਾ।
20-25 ਹੈਗਾ।
ਤੇ ਆਪਾਂ ਨੂੰ ਆ ਹਾਂ, ਐਦਾਂ ਦੇ ਚਾਹੀਦੇ ਨੇ। ਇਹ ਗੁਰਦੁਆਰੇ ਵਾਲਿਆਂ ਦੇ ਆ। ਆ ਮੈਂ ਵੀ ਉਹੀ ਕਹਿੰਦਾ ਵੀ ਆਹ ਗਲਾਸ ਦਾ ਸਾਈਜ਼ ਠੀਕ ਦਾ, ਥੋੜਾ ਛੋਟਾ ਸਾਈਜ਼। ਚੱਲ ਇਹ ਤਾਂ ਥੋੜੇ ਜਿਹੇ ਹੀ ਆ, ਮੈਂ ਕਹਿੰਦਾ ਹੁਣ 100, 150, 200 ਹੋਣਾ। ਐਦਾਂ ਦਾ ਚਾਹੀਦਾ ਸੀਗਾ। ਚਲੋ ਕੋਈ ਨਹੀਂ ਬਾਈ ਮੁੰਡੇ। ਲਓ ਜੀ, ਕਹਿੰਦੇ ਚੋਬਰ ਗੁੱਸਾ ਖਾ ਗਏ ਨੇ। ਏ ਖੰਡਾ ਤੇ ਭਾਂਡੇ। ਆਹੀ ਉਮੀਦ ਤੀ ਥੋਤੇ, ਆਹੀ ਉਮੀਦ ਤੀ ਥੋਤੇ। ਭਾਂਡੇ ਖੜਕਾ ਤੇ, ਖੰਡਾ ਤੇ ਸੱਚ। ਉਹ ਪਹਿਲਾਂ ਸਿਲੰਡਰ ਲਾ ਲੈਂਦੇ ਆ ਖੂੰਜਿਆਂ 'ਚ। ਹਿੱਲਣਗੇ ਨਹੀਂ ਫਿਰ।
ਟਾਪੇ ਰੱਖਤੇ।
ਹਿੱਲਣਗੇ ਨਹੀਂ ਫਿਰ।
ਤੇ ਇੱਧਰ ਉਹ ਲੱਗੇ ਹੋਏ ਆ ਮੁੰਡੇ। ਇੱਧਰ ਕਿਆ ਹਾਲ ਚਾਲ ਹੈ?
ਵਧੀਆ ਵਧੀਆ। ਦੋਹਾਂ 'ਚੋਂ ਭਰਿਆ ਵਾ ਕਿਹੜਾ ਸਿਲੰਡਰ ਆ ਇਹ ਨਾ? ਆਇਆ।
ਅੰਮੇ, ਉਹ ਲਿਆ ਓ ਯਾਰ ਤੂੰ।
ਚੱਕ।
ਆ ਚੱਕ ਹਮੇ।
ਤਿਆਰੀ ਆ ਹੁਣ।
ਮੈਂ ਹਾਂ ਇਹਦੇ ਚ ਪਵਾ।
ਆ ਯਾਰ ਇੱਕ ਚ ਪਾ ਲਓ, ਆ ਕੇਤਲੀਆਂ ਪਾ ਲੈ ਇਹਦੇ ਚ।
ਖੜ ਜਾ, ਉਹ ਟੋਕਰਾ ਵੀ ਚੱਕ ਲੈ ਯਾਰ। ਕਿਆ ਬਸ। ਇੱਥੇ ਉਹ ਆ ਜਾ, ਸਿਲੰਡਰ ਚੱਕੀਏ।
ਚੱਕੋ ਬੁੱਗੇ ਚੱਕ। ਓਏ ਹੋ ਹੋ।
ਉਹ ਸਿਲੰਡਰ ਚੱਕ, ਆਇਆ।
ਲੋ ਜੀ ਲੋ, ਚਲੋ।
ਯੋਗਦਾਨ ਪਾ ਦਈਏ ਆਪਾਂ ਵੀ।
ਹੋਰ ਹੋਰ ਚੱਲ।
ਯੋਗਦਾਨ।
ਦੋਨੇ ਬਲੌਗ ਕਰਨ ਲੱਗੇ ਹੋਏ ਆ।
ਉਹ ਚੱਲ ਉੱਪਰ ਜਾਣ ਦੇ ਹੁਣ।
ਉੱਪਰ ਚੱਲ ਚੱਲ, ਇਹ ਲੈ। ਇੱਕ 13 ਪ੍ਰੋ।
ਆਏ ਥੋੜੀ ਪਟਣ ਲੱਗਿਆ ਯਾਰ। ਯਾਰ ਇਹ ਮੈਨੂੰ ਲੱਗਦਾ ਆਪਾਂ ਨੇ ਗੁਰਦੁਆਰੇ ਚੱਕਿਆ, ਉਹ ਆ ਮੈਨੂੰ ਲੱਗਦਾ ਭਰਿਆ ਵਾ ਹਨਾ। ਸੀਲ ਨਹੀਂ, ਉਹ ਖੁੱਲ ਗਿਆ ਸੀਲ।
ਚੱਕ ਕੇ ਮਾਰਦਾ ਹੁਣ ਦੇਖੀ, ਛਾਤੀ ਚੌੜੀ ਕਰ ਲੈਣੀ ਹੁਣ ਆਪਣੀ।
ਸਿਲੰਡਰ ਫਟਣ ਨਹੀਂ ਲੱਗਿਆ ਸੀਗਾ, ਤੇਰੀ ਟਰਾਲੀ ਫਟਣ ਲੱਗੀ ਸੀ।
ਨਾ ਨਾ।
ਨਾ ਨਾ, ਐਡਾ ਕੋਈ ਚੱਕਰ ਨਹੀਂ।
ਤਾਂ ਮੈਂ ਕਿਹਾ ਜਿਹੜਾ ਬੱਚੇ ਨੂੰ ਟਰਾਲੀ।
ਨਹੀਂ ਨਹੀਂ, ਐਡਾ ਕੋਈ ਚੱਕਰ ਨਹੀਂ। ਚੱਲ। ਵਾਹ ਜੀ ਵਾਹ, ਕਹਿੰਦੇ ਵਾਹ ਜੀ ਵਾਹ। ਦੋ ਖੁੰਝਿਆਂ ਚ ਲਾ ਦੇ, ਇੱਕ ਇੱਧਰਲੇ ਖੁੰਝੇ ਲਾ ਦੇ, ਇੱਕ ਇੱਧਰਲੇ ਖੁੰਝੇ ਚ ਲਾ ਦੇ।
Okay sir.
Done ਆ। ਆ ਮੁੰਡੇ ਦਾ ਮਿਹਨਤੀ ਉਹ ਬਹੁਤ ਆ ਕਹਿੰਦੇ। ਟਾਪਾ ਕੱਢ ਲੈ ਯਾਰ, ਇਹ ਚ ਫਸ ਜਾਣਾ ਟਾਪੇ ਨੇ।
ਬਾਇਓ ਕੱਢ ਦਵਾਂ। ਉਹ ਇੱਟਾਂ ਵੀ ਰੱਖਣੀਆਂ ਬਾਬੂ।
ਉਹ ਖੂੰਜੇ ਚ ਲਾ ਦੇਣੇ ਤੇ ਸਿਲੰਡਰ। ਕੁਛ ਨਹੀਂ, ਚੱਲ। ਤੂੰ ਵੀ ਉਹੀ।
ਕਿੰਨਾ ਕੁ ਸਮਾਨ ਆ ਯਾਰ?
ਉਹੀ ਆ ਤੂੰ ਵੀ।
ਇੰਨਾ ਕਿੰਨਾ ਕੁ ਸਮਾਨ ਆ?
ਹਾਂਜੀ, ਤੇ ਆਪਾਂ ਦੁੱਧ ਡੋਲਤਾ। ਮੈਨੂੰ ਮਾਣ ਤੇ ਨਾ, ਪਰ ਵੀ ਇੰਨਾ ਕੁ ਤਾਂ ਇਹ ਕਾਰਨਾਮਾ ਕਰੂੰਗੇ ਹੀ। ਚਲੋ ਲੱਦ ਲਈਏ,
ਓਏ ਇੰਨਾ ਕੁ ਤਾਂ ਧਰਤੀ ਮਾਤਾ ਨੂੰ ਭੋਗ ਲਵਾਤਾ।
ਜਾ ਕੇ ਮੇਜ਼ ਵੀ ਲੱਦਣੇ ਆ।
ਕਿੰਨੇ ਕਿੰਨੇ ਲੱਦਣੇ ਫਿਰ ਤਾਂ?
ਚਾਰ ਕੁ ਲੱਦ ਲੈਣੇ ਬਹੁਤ ਆ।
ਇੱਕ ਦੋ ਕਰੇਟ ਰੱਖ ਲਾਂਗੇ ਜੂਠੇ ਗਲਾਸਾਂ ਵਾਸਤੇ।
ਜੂਠੇ ਖਾਤਰ ਚੱਕ ਲੈ, ਟਾਪੇ ਚੱਕ ਲੈ।
ਬਿੰਦੂ ਦੀ ਦੁਕਾਨ ਪਰ ਨੂੰ ਆਇਓ।
ਹਿੰਮਤ ਨਾਲ।
ਹਿੰਮਤ ਨਾਲ ਆਇਓ।
ਤੇ ਚਲੋ ਚੱਲਦੇ ਆਪਾਂ ਨਾ, ਤੇ ਜਾ ਕੇ ਮੇਜ਼ ਮੂਜ ਲੱਦਦੇ ਆ।
ਚਲੋ ਫਿਰ ਚੱਲੀਏ ਫਿਰ ਤਾਂ।
ਹਾਂ ਹਾਂ,
ਆਇਆ ਬਾਗੂ ਹੁਣ। ਆਗੂ ਆ ਜਾ ਓਏ।
ਆਇਆ ਆਇਆ ਸੀ। ਚਲੋ ਤੁਸੀਂ। ਲਓ ਜੀ, ਤੇ ਪੁੱਜ ਗਏ ਆਪਾਂ। ਹਾਂਜੀ, ਟੇਬਲ ਤਾਂ ਬਾਹਰ ਲਾਉਣੇ ਆ। ਟੇਬਲ ਮੂਹਰੇ ਜਿਹੇ ਹੀ ਲਾਉਣੇ ਆ, ਬਾਹਰ ਨਹੀਂ ਲਾਉਣੇ। ਉਹ ਗੇਟ ਦੇ ਮੂਹਰੇ ਜਿਹੇ ਹੀ ਕਰ ਲੈਣੇ ਆਪਾਂ ਨੇ। ਹਾਂਜੀ, ਅੱਧੇ ਕੁ ਬਾਹਰ। ਹਾਂਜੀ ਹਾਂਜੀ, ਹਾਂ ਹਾਂ, ਥੋੜਾ ਜਿਹਾ ਬਾਹਰ ਹੈ ਟੇਬਲ। ਤੇ ਚਲੋ ਪੁੱਜ ਗਏ ਆਪਾਂ ਹਨਾ, ਤੇ ਸਮਾਨ ਜਾ ਉਤਾਰ ਦਈਏ ਫਟਾਫਟ।
ਫਿਰ ਤੇ ਮੇਰੀ ਗੱਲ ਸੁਣ, ਟੇਬਲ ਨੇ ਮੜੇ ਬਾਹਰ ਕਰਕੇ ਜੇ ਆਪਣਾ ਤੇ ਉਹ ਕੱਟਣਾ।
ਸੁਣਾ। ਓਏ ਪਹਿਲਾਂ ਭੱਠੀ ਤਾਰੋ, ਪਹਿਲਾਂ ਦੁੱਧ ਚੜਾਓ, ਠੀਕ ਆ? ਉਹ ਆ ਤਾਂ ਸਾਈਡ 'ਤੇ ਰੱਖ ਦੋ ਉਤਾਰ ਕੇ, ਕਿਉਂਕਿ ਸਭ ਤੋਂ ਪਹਿਲਾਂ ਮੇਨ ਦੁੱਧ ਕਰੋ, ਉਹਦੇ ਬਾਅਦ ਸੈਟਿੰਗ ਕਰਦੇ ਆ ਆਪਾਂ, ਜਿੰਨੇ ਦੁੱਧ ਜ਼ਿਆਦਾ ਹੋ ਜਾਊਗਾ।
ਓਕੇ। ਇਹਨੇ ਤੁਸੀਂ ਦੁੱਧ ਲੈਣਾ ਵੀ ਸੈਟਿੰਗ ਕਰ ਦੂੰਗੇ।
ਹਾਂ
ਐ ਸਾਈਡ ਸਾਈਡ ਪਰ ਲਾਓ ਇਹਨੂੰ ਆ ਟੈਂਪੂ ਪਤਾ ਨਹੀਂ
ਹਾਂ, ਤੇ ਆਪਾਂ ਨੂੰ ਆਹ ਜਗ੍ਹਾ ਮਿਲ ਗਈ ਸੀਗੀ, ਭੈਰੋ ਮਾਜਰੇ ਵਾਲਿਆਂ ਦਾ ਬਾੜਾ ਜਾ ਕਿਸੇ ਦਾ, ਤੇ ਆਪਾਂ ਨੇ ਉਹਨਾਂ ਨਾਲ ਗੱਲ ਕਰਕੇ ਫਿਰ ਇੱਥੇ ਹੀ ਕਰ ਲਿਆ ਸੀਗਾ ਨਾ। ਤੇ ਫਟਾਫਟ ਤਾਰ ਦਈਏ ਆਪਾਂ।
ਹੌਲੀ ਹੌਲੀ। ਆਹ ਮੁੰਡੇ ਮਸੀਂ ਪਹੁੰਚੇ ਨੇ ਅੱਜ। ਇੱਧਰ ਕੂਕਾਂ ਛੱਡੀਆਂ ਹੋਈਆਂ, ਉਹ ਦੇਖੋ। ਹਾਂ, ਕੂਕਾਂ ਵੱਜ ਰਹੀਆਂ, ਕੂਕਾਂ। ਚਲੋ ਜੀ, ਸਮਾਨ ਰੱਖ ਕੇ ਸਾਰਾ ਕੁਝ ਦਿਖਾਉਂਦੇ ਆ ਤੁਹਾਨੂੰ। ਸਮਾਨ ਰੱਖਣ ਲੱਗੇ ਆ ਹੌਲੀ ਹੌਲੀ, ਸਾਰਾ ਕੁਝ ਰੱਖ ਕੇ ਫਿਰ ਦਿਖਾਉਂਦੇ ਤੁਹਾਨੂੰ।
ਉਹਦਾ ਸਰ ਜਾਣਾ। ਤੇ ਲੋ ਜੀ, ਤੇ ਆਪਣਾ ਉੱਧਰ ਹੋ ਗਿਆ ਦੁੱਧ ਗਰਮ ਤੇ ਇੱਧਰ ਆਪਾਂ ਕੱਢਣ ਲੱਗੇ ਮੈਂ ਤਲ ਕੇ। ਫਟਾਫਟ ਚਲਾ ਦਈਏ ਫਿਰ ਆਪਾਂ।
ਐ ਕਰੋ ਹਮੇ, ਉੱਥੇ ਗਲਾਸ ਹੈ ਨਾ ਕੋਲ ਜੇ ਨੂੰ ਕਰ ਲੋ, ਗਲਾਸ ਜੇ ਨਾ ਕੋਲ ਕਰ ਲਾ।
ਐ ਤਾਂ ਮੈਂ ਬਣਾਈ ਆ।
ਆਹ ਘੱਟ ਫੁੱਲਦੇ ਆ। ਹਾਂ।
ਐ ਨਹੀਂ ਪਤਾ ਲੱਗਣਾ।
ਅਮਨ, ਘੱਟ ਫੁੱਲਦੇ ਆ ਯਾਰ ਇਹ।
ਹਵਾ ਦਾ ਲੱਗਣ ਦੇ ਹਲੇ ਘੱਟ ਬੋਲਦੇ ਆ।
ਉਹ ਥੋੜਾ ਉਹਨੂੰ ਫੈਲਾਓ, ਤੇਲ ਚ 2 ਕਿਲੋ।
ਹਵਾ ਤਾਂ ਲੱਗਣ ਦੇ। ਮੜੀ ਮੜੀ ਜਦ ਨਾ ਮੜੀ ਸੁੱਕੀ ਹੋਊਗੀ ਫਿਰ ਤੈਨੇ ਆਪਣੇ ਆਪੇ ਕੈੜੀ ਹੋ ਜਾਣਾ।
ਨਹੀਂ, ਆਹ ਚੀਜ਼ ਤਾਂ ਠੀਕ ਆ, ਆਹ ਚੀਜ਼ ਵੀ ਠੀਕ ਆ।
ਆ ਦੇਖੋ, ਆ ਦੇਖੋ, ਠੀਕ ਹੋ ਗਿਆ।
ਉਹ ਆਹ ਚੀਜ਼, ਆਹ ਚੀਜ਼, ਆਹ ਚੀਜ਼, ਆਲੀ ਚੀਜ਼
ਕਿਹੜੀ? ਉਹ ਇਹ ਰਹਿੰਦੀ ਹੁੰਦੀ ਆ, ਇਹ ਰਹਿੰਦੀ ਹੁੰਦੀ
ਇਹ ਕਾਲੀ ਹੁੰਦੀ ਜ਼ਿਆਦਾ।
ਅਮਨ ਔਰ ਇਹਨੂੰ ਕਰ ਮੇਰੇ।
ਵਰਤ।
ਘੱਟ ਫੁੱਲਦੀ ਆ ਇਹ।
ਐ ਹੁਣ ਇੰਨੀ ਕੁ ਰਹਿਣੀ ਆ ਇਹ।
ਹਾਂ।
ਹਾਂ, ਐ ਤਾਂ ਵੱਧ ਨਹੀਂ ਹੋਣੀ ਇਹ।
ਇਹਨੂੰ ਮੱਸੀ ਕਹਿੰਦੇ ਹੁੰਦੇ, ਮੱਸੀ। ਆ ਮੱਛੀਆਂ ਪਾਈ ਕੱਲੀਆਂ, ਮੱਛੀਆਂ ਪਾ ਕੱਲੀਆਂ।
ਐ ਤਾਂ ਵੱਧ ਨਹੀਂ ਹੋਣੀ। ਮੱਖੀਆਂ ਨੇ, ਇਹ ਤਾਂ ਵੱਧ ਨਹੀਂ ਹੋਣੀਆਂ।
ਯਾਰ, ਇਹ ਜ਼ਿਆਦਾ ਫੁੱਲਦੀ ਆ।
ਨਾ, ਉਹ ਹੁੰਦਾ ਸਾਈਜ਼,
ਫਿਰ ਤਾਂ ਦੂਈਆਂ ਹੁੰਦੀਆਂ ਯਾਰ ਉਹ।
ਨਹੀਂ, ਇਹ ਛੋਟੀਆਂ ਐਨੀ ਕੀ ਮੈਨੂੰ
ਉਹ ਫਿਰ ਤਾਂ ਸਾਈਜ਼ ਵੱਡਾ ਛੋਟਾ ਹੁੰਦਾ।
ਇਹ ਵੀ ਹੋ ਸਕਦਾ ਫਿਰ, ਸਾਈਜ਼ ਦਾ
ਲੱਗਦਾ।
ਸਾਈਜ਼ ਵੱਡਾ, ਹਾਂ, ਸਾਈਜ਼ ਦਾ ਫਰਕ ਆ, ਸਾਈਜ਼ ਵੱਡਾ ਛੋਟਾ
ਫਰਕ ਹੋਊਗਾ ਫਿਰ।
ਉਹ ਨਹੀਂ ਸਹੀ ਬਣ ਰਿਹਾ ਉਹ।
ਹੁੰਦਾ।
ਨਾ, ਉਦਾਂ ਤਾਂ ਸਹੀ ਆ, ਠੀਕ ਆ, ਡਨ ਆ।
ਹਾਂ,
ਗੱਲ ਸਾਈਜ਼ ਦੀ ਆ, ਛੋਟਾ ਵੱਡੇ ਹੁੰਦਾ ਸਾਈਜ਼।
ਆ ਦੇਖ ਯਾਰ, ਜੇ ਕਾਲੇ ਹੋ ਗਏ ਫਿਰ ਚੰਗੇ ਵੀ ਨਹੀਂ ਲੱਗਣੇ ਹੈਗੇ।
ਹਾਂ, ਉਹ ਯਾਰ ਮੈਂ ਉਹ ਗੱਲ ਨਹੀਂ ਕਰਦਾ ਯਾਰ।
ਉਹ ਰਲ ਜਾਂਦੇ ਫਿਰ ਬੇਕਾਰ ਲੱਗਦੇ।
ਹਾਂ, ਚੰਗੇ ਨਹੀਂ ਲੱਗਣੇ ਹੈਗੇ।
ਆਹੋ, ਠੀਕ ਆ।
ਅਮਨ, ਆ ਖੜ ਜਾ। ਆ ਮੇਰੇ ਕੋਲੋਂ ਨਹੀਂ, ਇਹਦੇ ਉੱਪਰ ਹੀ ਰੱਖ, ਫਿਰ ਪਰ ਪਾਈ।
ਹਾਂ, ਉਹਦੇ ਉੱਪਰੇ ਚਾਨਣੀ ਦੇ।
ਆ ਉਧਰ ਦੁੱਧ ਨੂੰ ਵੀ ਆ ਗਈ ਵਾਲੀ।
ਕਿੰਨਾ ਟਾਈਮ ਕਿੰਨਾ ਹੋ ਗਿਆ?
ਟਾਈਮ 7 ਕੁ ਵੱਜ ਗਏ।
ਉਹ ਮੈਂ ਗਲਾਸ ਖੋਲ ਲਓ, ਚਾਰ ਕੁ ਗਲਾਸ।
ਹਾਂ, 7 ਵਜੇ, 6:45 ਹੋ ਗਏ।
7 ਕੁ ਵਜੇ ਚਲਾ ਦੇਣਾ ਆਪਾਂ ਨੇ, ਹਨਾ?
ਕਿਆ ਕਹਿੰਦੇ?
ਤੇ ਇੱਧਰ ਆਪਾਂ ਕੱਟ ਰਹੇ ਤੇ ਬਦਾਮ, ਜਿਵੇਂ ਤੁਹਾਨੂੰ ਪਹਿਲਾਂ ਦਿਖਾਈ ਆਪਾਂ ਨੇ ਹਿੰਮਤ ਨਾਲ।
ਮਹਿੰਗੀ ਡਿਊਟੀ, ਮਹਿੰਗੀ ਚੀਜ਼ ਡਿਊਟੀ ਲੱਗੀ ਵੀ ਆ।
ਹਾਂ ਹਾਂ, ਚਲੋ ਹਿੰਮਤ ਨਾਲ ਕਰਵਾ ਦਈਏ ਹਨਾ, ਤੇ ਉਹਦੇ ਬਾਅਦ ਚਲਾ ਦਈਏ ਫਿਰ ਆਪਾਂ ਲੰਗਰ ਬਾਬੇ ਦੀ ਕਿਰਪਾ ਨਾਲ।
ਲਓ ਜੀ, ਤਿਆਰੀ ਹੋ ਗਈ ਚਾਲੂ ਪੂਰੀ। ਆਪਣਾ ਸਾਰੀ ਤਿਆਰੀ ਕਰਨ ਲੱਗ ਗਏ ਆ। ਉਧਰ ਵੀ ਮੁੰਡੇ ਲੱਗੇ ਹੋਏ ਆ, ਪਤਾ ਨਹੀਂ ਕਿਆ ਮਿਕਸ ਕਰਨ ਤੇ। ਅੱਛਾ, ਠੀਕ ਆ, ਠੀਕ ਆ। ਤੇ ਹੌਲੀ ਹੌਲੀ ਕਰੂਗੇ ਹੁਣ। ਤੇ ਇੱਧਰ ਵੀ ਮੁੰਡੇ ਦੁੱਧ ਲੈ ਆਏ ਹੋਰ, ਠੀਕ ਆ। ਉਹ ਤੁਸੀਂ ਬੰਦਾ ਛੱਡਿਆ ਇੱਕ ਪੂਰੂ। ਚੱਲੇ ਵਾਪਸ, ਚੱਲੇ ਵਾਪਸ ਚੱਲੇ ਆ। ਉਹਨੂੰ ਲੈ ਆਇਓ ਬਲਜਿੰਦਰ ਨੂੰ।
ਉਹਦਾ ਅਸੀਂ ਫਿਰ ਦੁੱਧ ਨਾ ਨਿਬੇੜਿਆ।
ਹਾਂ।
ਤੇ ਦੁੱਧ ਫੇਰ ਨੇਰਾ ਨੇਰਾ ਜਾਮ ਲੱਗ ਜਾ।
ਕਿਹੜਾ
ਨਾ ਨਾ, ਵਧੀਆ ਵਧੀਆ। ਐਂ ਕਰਿਓ, ਮੇਰੀ ਗੱਲ ਸੁਣੋ, ਮੇਰੇ ਘਰੋਂ ਮੇਰੀ ਜੈਕਟ ਚੱਕ ਲਿਆਓ ਯਾਦ ਨਾਲ।
ਫੋਨ ਕਰ ਦਿਓ, ਫੋਨ ਕਰਾਂ।
ਉਹ ਕੋਈ ਨਹੀਂ, ਕੋਈ ਚੱਕ ਲਓ ਉੱਤੇ ਕੋਈ।
ਜਾਮ ਲੱਗ ਜਾਣਾ ਤਾਂ।
ਜੈਕਟ।
ਪੂਰੂ ਨੂੰ ਕਿਹਾ ਮੈਂ।
ਆਹੋ, ਇਹਨਾਂ ਨਾਲ ਹੀ ਆਉਣਾ ਉਹਦੇ।
ਓਕੇ ਜੀ।
ਓਕੇ ਓਕੇ, ਪਹੁੰਚੋ ਟਾਈਮ ਸਿਰ।
ਆ ਗਏ, ਆ ਗਏ।
ਹਾਂ। ਸਿਕੰਦਰ, ਵਿਹਲਾ ਹੀ ਆ, ਚੱਕ ਕੈਮਰਾ।
ਇਹਨੇ ਬੋਲਣਾ ਬਹੁਤ ਯਾਰ, ਮੈਨੂੰ ਜੀ ਦੇਖ ਲਿਆ।
ਕੋਈ ਨਹੀਂ, ਤੂੰ ਥੋੜਾ ਟਾਈਮ ਕਰਕੇ ਬਾਅਦ ਚ। ਉੱਧਰ ਚਾਲੂ ਹੋ ਗਿਆ ਜੀ ਬਦਾਮ ਬਦੂਮ ਪੀਸਣ ਦਾ ਕੰਮ, ਠੀਕ ਆ। ਤੇ ਇੱਧਰ ਭੱਠੀ ਚੜ੍ਹ ਗਈ ਆ, ਇੱਧਰ ਦੁੱਧ ਗਰਮ ਕਰੂਗੇ ਹੁਣ। ਤੇ ਤੇਲ ਲਾ ਦੇਣਾ ਇੱਕ ਪਾਸੇ, ਤੇਲ ਚੜ੍ਹਾ ਦੇਣਾ ਮਤਲਬ, ਤੇ ਤੇਲ ਗਰਮ ਕਰਨ ਨੂੰ ਲਾ ਦੇਣਾ ਇੱਕ ਪਾਸੇ। ਅੱਛਾ, ਤੇ ਉਹ
ਚੱਲੀ ਨਹੀਂ।
ਤੇ ਉਹਦੇ ਵਿੱਚ ਉਹ ਗਰਮ ਕਰ ਦੇਣੇ ਕਿਆ ਜੋ ਵੀ ਆ, ਉਹ ਖਾਣ ਨੂੰ ਲੈ ਕੇ ਆਏ ਆ। ਤੇ ਇੱਕ ਪਾਸੇ ਦੁੱਧ ਗਰਮ ਕਰਨ ਲਾ ਦੇਣਾ ਆਪਾਂ।
ਓ ਸ਼ਨੀ ਓਏ, ਦੇਖਾ ਡੱਬੀ ਦੇ ਸਾਲਾ ਯਾਰ ਮੇਰੇ ਕੋਲ ਆ।
ਚਲੋ ਜੀ, ਮੁੜ ਕੇ ਜਦ ਚਾਲੂ ਹੋ ਜਾਊਗਾ ਫਿਰ ਦਿਖਾਉਂਦੇ ਆ। ਇੱਧਰ ਲਾਗੇ ਬਦਾਮ ਬਦੂਮ, ਕਾਜੂ ਬਦਾਮ ਪੀਸਣ, ਬਦਾਮ ਕਟਿੰਗ। ਇਹ ਫਿਰ ਦੁੱਧ ਦੇ ਵਿੱਚ ਯੂਜ਼ ਹੋਣੇ ਆ, ਤਾਂ ਕਰਕੇ।
ਘਰੋਂ ਗ੍ਰਾਈਂਡਰ ਨਾਲ ਪੀਹ ਲਿਆਉਂਦੇ ਯਾਰ।
ਉਹ ਯਾਰ ਵੀਰੇ, ਕਿਆ ਦੱਸੀਏ?
ਬਾਲੇ ਫੁਰਤੀ ਵਾਲੇ ਆ।
ਬਲੌਗ 'ਚ ਕਾਹਨੂੰ ਸੱਚ ਕਹਾਉਣਾ।
ਮੈਂ ਕਿਹਾ ਘਰੇ ਗ੍ਰਾਈਂਡਰ ਨਾਲ ਪੀਹ ਲੈਂਦੇ।
ਉਹ ਵੀਰੇ, ਇਹਦਾ ਬਹੁਤ ਔਖੇ ਟਾਈਮ ਪਰ, ਬਹੁਤ ਔਖੇ ਕਿਆ ਹੋ ਗਿਆ, ਕੰਮੇ ਸਾਡੇ ਟਾਈਮ ਪਰ ਹੁੰਦੇ ਹੁੰਦੇ ਆ।
ਉਹੀ ਤਾਂ ਗੱਲ ਆ। ਚਲੋ ਕੋਈ ਨਹੀਂ।
ਪਰ ਫਿਰ ਨੇ ਫਿਰ ਵੀ ਦਿਮਾਗ ਲਾ ਕੇ ਛੇਤੀ ਦੀ ਕਰਤੇ।
ਨਹੀਂ ਨਹੀਂ, ਬਹੁਤ ਵਧੀਆ ਗੱਲ ਆ।
ਤਾਂ ਇਹਦੇ ਨਾਲ ਰੱਖ ਦਿੰਦੇ ਹਰੇਕ ਲੰਗਰ 'ਚ ਅਸੀਂ।
ਹਾਂ।
ਇਹਦੇ ਪਰ ਇਹਦਾ ਮਾਣ ਆ।
ਅਰੇ ਮੁੰਡੇ ਕਹਿੰਦੇ ਅਸੀਂ ਅੱਗੇ ਤੋਂ ਆਉਣਾ ਨਹੀਂ।
ਕੌਣ ਕਹਿੰਦਾ? ਫਿਰ ਤਾਂ ਕਹਿੰਦਾ ਕਾਹਤੇ ਆਉਣਾ ਨਹੀਂ?
ਹਾਂ, ਕਹਿੰਦੇ ਸਾਡੇ ਮੁੰਡੀਆਂ ਦੇ ਮੁੰਡੇ ਨਹੀਂ ਆਉਂਦੇ।
ਆਉਣਾ ਨਹੀਂ ਫਿਰ ਤੇ ਅੱਗੇ ਤੇ।
ਨਾ ਨਾ, ਮੁੰਡੀਆਂ ਦਾ ਨਾਮ ਚਾਹੀਦਾ।
ਭਾਅ ਵਾਲ ਮੁੰਡੀਆਂ ਅੱਗੇ ਤੇ ਬੈਨਰ ਲਿਖਾਇਆ ਕਰਨਾ, ਮੁੰਡੀਆਂ ਭਾਅ ਵਾਲ।
ਲਾ ਦਾਂਗੇ, ਇਹਨੂੰ ਖੁਸ਼ ਕਰ ਦਿਓ ਯਾਰ।
ਖੁਸ਼ ਆ ਹੁਣ।
ਨਾ ਨਾ, ਠੀਕ ਆ ਵੀਰੇ, ਤੇਰੇ ਨਾਲ ਛੇਤੀ ਹੁੰਦੇ ਆ, ਹੁੰਦੇ ਵੀ ਵਧੀਆ ਦੇ। ਤੇਰੇ ਨਾਲ ਛੇਤੀ, ਤੂੰ ਛੇਤੀ ਕਰਦਾ। ਨਾ ਨਾ, ਕੰਮ ਵਾਲੀ ਗੱਲ ਕਰਦਾ।
ਇਹਦੇ ਨਾਲ ਹੀ ਐਂ ਜੋੜ ਦੇਣਾ ਫਿਰ।
ਉਹ
ਕੋਈ ਨਹੀਂ ਵੀਰੇ, ਜਿੰਨੇ ਕੁ ਉਹਨਾਂ ਆਪਣੇ ਕੰਮ ਤੇ ਰੱਖ ਲਿਆ।
ਲਓ ਜੀ, ਮੁੰਡੇ ਲੱਗੇ ਹੋਏ ਲੰਗਰ ਕਰਨ ਸੇਵਾ ਤੇ ਦੇਖ ਹੀ ਸਕਦੇ ਤੁਸੀਂ, ਸੇਵਾ ਚੱਲ ਰਹੀ ਪੂਰੀ। ਤੇ ਰਸ਼ ਘੱਟ ਹੋਣ ਕਰਕੇ ਹਲੇ ਚੱਲ ਨਹੀਂ ਰਿਹਾ। ਉਧਰ ਨਾਗਰਾ ਜੀ ਲੱਗੇ ਹੋਏ ਨੇ ਕੱਢਣ, ਇੱਧਰ ਸਾਡੇ ਬੰਦੇ ਖੜੇ ਨੇ, ਟੇਸਟ ਕਰ ਰਹੇ ਨੇ ਹਲੇ।
ਰਾਣੀ ਦੁੱਧ ਆ ਜੀ, ਦੁੱਧ।
ਕੰਮ ਲੰਗਰ ਸੇਵਾ ਲੱਗੇ ਕਰਾਉਣ ਤੇ ਸੰਗਤ ਘੱਟੇ ਆ ਹਲੇ, ਬਹੁਤੀ ਸੰਗਤ ਹੋਈ ਨਹੀਂ ਹੈਗੀ।
ਗਰਮਾ ਗਰਮ ਦੁੱਧ ਛਕ ਕੇ ਜੀ।
ਗਰਮਾ ਗਰਮ ਦੁੱਧ ਨਾਲ ਫਰੇਮਾਂ ਚੱਲ ਰਹੀਆਂ। ਬਾਕੀ ਸੰਗਤ ਹਲੇ ਘੱਟੇ ਆ, ਬਾਕੀ ਸੰਗਤ ਤੁਹਾਨੂੰ ਮਿਲਾਉਂਦੇ ਆ ਅੰਦਰ। ਇੱਧਰ ਸਾਡੇ ਬੰਦੇ ਸਪੈਸ਼ਲ ਫੋਨ ਕਰਕੇ ਕੰਮ ਤੋਂ ਬੁਲਾਏ ਗਏ ਨੇ ਹਲਵਾਈ ਸਾਹਿਬ। ਇਹ ਹਲਵਾਈ ਇੰਨੇ ਕੁ ਵਧੀਆ, ਦੇਖੀ ਹੁਣ, ਹੁਣ ਦੇਖੀ, ਹੁਣ ਦੇਖਿਓ, ਇਹ ਹਲਵਾਈ ਬਹੁਤ ਵਧੀਆ ਕਾਰੀਗਰ ਆ। ਫਰੇਮਾਂ ਸਾਰੇ ਐ ਵਧੀਆ ਵਧੀਆ ਕੱਢ ਰਹੇ ਆ। ਆ ਲੈ,
ਹੁਣ ਫੁੱਲਦੇ ਆ।
ਹਾਂ, ਹੁਣ ਐਨ ਫੁੱਲੀ ਐਨ ਚੰਗੀ ਤਰ੍ਹਾਂ, ਕੜਾਹੀ ਭਰ ਗਈ।
ਉਹੀ ਅੰਦਰ ਜਿਹੜਾ ਪੰਡਾਲ ਹੁੰਦਾ। ਨਾ ਨਾ, ਆਪਾਂ ਤਾਂ ਵੀਡੀਓ ਬਣਾਉਣਾ ਉਦਾਂ।
ਇਤਿਹਾਸ ਦੇ ਉਸ ਬਾਪ ਤੇ, ਉਸ ਗੁਰੂ ਤੇ, ਉਸ ਕੌਮ ਦੇ ਜਰਨੈਲ ਤੇ ਸਵਾਲ ਕੀਤਾ। ਸਵਾਲ ਕਰਨ ਵਾਲਾ ਕੌਣ ਹੈ? ਇਹ ਪੁੱਛਿਆ ਕਿਹਨੇ? ਸਾਡੇ ਲਾਲ ਜੀ ਨੇ, ਮੇਰੀ ਕੌਮ ਦੀ ਮਾਇਨਾਜ਼ ਹਸਤੀ ਗਿਆਨੀ ਮਲਕੀਤ ਸਿੰਘ ਜੀ ਮਲਕੀਤ ਸਾਹਿਬ, ਜਿਨ੍ਹਾਂ ਨੇ ਇਸ ਗੀਤ ਨੂੰ ਕਲਮਬੰਦ
ਚੱਲ ਚੱਲ
ਅਲੀਆ।
ਕੀਤਾ। ਇੱਕ ਇੱਕ
ਲਓ ਜੀ, ਸੰਗਤ ਹੁਣ ਘਟ ਗਈ ਆ, ਸੰਗਤ ਹੁਣ ਘਟ ਚੁੱਕੀ ਆ ਕਿਉਂਕਿ ਸਾਰੇ ਦੀਵਾਨ ਹਾਲ 'ਚ ਚਲੇ ਗਏ, ਫਿਰ ਵੀ ਸੰਗਤ ਆਈ ਜਾਂਦੀ ਆ।
ਬਿਰਹੋਂ ਦੀ ਤੜਫ ਕਿੰਨੀ ਏ, ਅਸਾਂ ਵਿਣ ਹੋਰ ਨਾ ਜਾਣੇ।
ਲਓ ਜੀ, ਲੰਗਰ ਹੁਣ ਲੱਗਿਆ ਵਾ, ਤੁਸੀਂ ਦੇਖ ਸਕਦੇ ਹੋ ਧੁੰਦ ਬਹੁਤ ਜ਼ਿਆਦਾ ਪੈ ਗਈ ਆ ਤੇ ਲੰਗਰ ਚੱਲ ਰਿਹਾ। ਸੰਗਤ ਹੁਣ ਸਾਰੀ ਪੰਡਾਲ 'ਚ ਆ, ਚਾਹੇ ਹੁਣ ਸਮਾਪਤੀ ਤੋਂ ਬਾਅਦ ਸੰਗਤ ਨੇ ਆਉਣਾ ਇੱਕ ਵਾਰੀ। ਧੁੰਦ ਬਹੁਤ ਜ਼ਿਆਦਾ ਪੈ ਚੁੱਕੀ ਆ, ਧੁੰਦ ਦੇ ਵਿੱਚ ਹੀ ਸੇਵਾਦਾਰ ਲੱਗੇ ਹੋਏ ਨੇ ਸਾਡੇ। ਸਾਡੇ ਮੁੱਖ ਸੇਵਾਦਾਰ ਇਹ ਦੋਨੇ ਹਿੱਲੇ ਨਹੀਂ ਹੈਗੇ, ਬਾਕੀ ਸਾਰੇ ਹਲੇ ਘੁੰਮ ਘਾਮ ਆਏ।
ਜੀਵਾਂ ਨੂੰ ਵਾਹਿਗੁਰੂ ਜੀ
ਬਾਕੀ ਅੰਦਰ ਵੀ ਆ ਦੇਖੋ, ਧੁੰਦ ਕਾਫੀ ਪੈ ਗਈ ਆ ਹੁਣ।
ਭਗਤੀ ਲਾਈਨ ਹਰ ਸੁਣਦੇ ਹੋ ਸੰਗਤ ਜੀ? ਉਹਨਾਂ ਦੇ ਜੀਵਨ ਤੋਂ ਜੀਵਨ ਮਿਲਦਾ ਹੈ। ਜਿਹੜੀਆਂ ਰੂਹਾਂ ਉਹਨਾਂ ਦੇ ਨਾਲ।
ਲਓ ਜੀ, ਤੇ ਲੰਗਰ ਦੀ ਹੋ ਗਈ ਸਮਾਪਤੀ ਤੇ ਹੁਣ ਸਮਾਨ ਇਕੱਠਾ ਕਰਨ ਲੱਗੇ ਵੇ ਆ।
ਦੰਦ ਨਾ ਕੱਢੋ, ਸਮਾਨ ਚੱਕੋ।
ਹਾਂ, ਫਟਾਫਟ ਚੱਕੋ ਯਾਰ, ਚੱਲੀਏ, ਟਾਈਮ ਬਹੁਤ ਜ਼ਿਆਦਾ ਹੋ ਗਿਆ, 12 ਵੱਜ।
ਓਏ, ਰੋਟੀ ਨਹੀਂ ਖਾਣੀ?
ਨਹੀਂ ਯਾਰ, ਭੁੱਖ ਜੀ ਤਾਂ ਹੈ ਨਹੀਂ।
ਮੈਨੂੰ ਯਾਰ, ਮੈਂ ਤਾਂ ਭੁੱਖ ਲੱਗੀ ਹੋਈ ਆ।
12 ਵੱਜ ਗਏ, 12 7 ਹੋ ਗਏ।
12-7।
ਹਾਂ, ਜਾਂਦਿਆਂ ਜਾਂਦਿਆਂ ਨੂੰ 1 ਵੱਜ ਜਾਣਾ ਘੱਟੋ ਘੱਟ।
ਥੋੜਾ ਲੰਗਰ ਖਾ ਲੈਂਦੇ ਆ, ਭੁੱਖ ਲੱਗੀ ਹੋਈ ਆ।
ਚਲੋ ਦੇਖ ਲੈਂਦੇ ਆ ਬਾਕੀ, ਪਹਿਲਾਂ ਸਮਾਨ ਸਮੂਨ ਲੱਦ ਦਈਏ ਆਪਾਂ ਸਾਰਾ। ਤੇ ਹਨਾ ਸਾਫ ਸਫਾਈਆ ਹੋ ਗਿਆ ਬਾਹਰ, ਜਿਹੜੇ ਨਾਲੀ ਚ ਆ ਨਾ ਉਹ ਚੱਕ ਦੇਣੇ ਤੇ ਯਾਰ, ਚੱਕਦੇ ਆ। ਬਾ ਠੀਕ ਆ, ਠੀਕ ਆ, ਬਾ ਠੀਕ ਆ। ਜਿਹੜੇ ਗਲਾਸ ਗਲੂਸ ਖਿੰਡੇ ਵੇ ਤੇ ਆਪਾਂ ਨੇ ਚੱਕਦੇ ਸਾਰੇ, ਕਿਉਂਕਿ ਐ ਨਾ ਫਿਰ ਅਗਲਾ ਉਲਾਂਭਾ ਨਹੀਂ ਦਊਗਾ ਕੱਲ ਨੂੰ।
ਤੇ ਇੱਥੇ ਹੀ ਲਾਤੀ ਅੱਗ ਮੁੰਡਿਆਂ ਨੇ। ਬਸ ਠੀਕ ਆ। ਚਲੋ ਰੱਖ ਲਈਏ ਨਾ ਸਮਾਨ ਫਟਾਫਟ ਆਪਾਂ ਤੇ ਚੱਲਦੇ ਆਂ ਫਿਰ ਆਪਾਂ ਪਿੰਡ ਨੂੰ। ਬਾਬਾ ਕਹਿੰਦਾ ਇਹਨੇ ਦਾਰੂ ਪੀਤੀ ਆ। ਹਾਂਜੀ, ਤੇ ਆਪਣੀ ਹੋ ਗਈ ਤਿਆਰੀ ਤੇ ਹੁਣ ਚੱਲਦੇ ਆਂ ਆਪਾਂ। ਠੰਡ ਬਹੁਤ ਲੱਗਦੀ ਆ ਤੇ ਕਰਦੇ ਆ ਚੋਬਰ ਨੂੰ ਸਟਾਰਟ ਆਪਾਂ ਤੇ ਚੱਲਦੇ ਆ ਨਾ ਫਿਰ ਆਪਾਂ, ਕੱਢਦੇ ਆ ਟਰਾਲੀ ਟਰੂਲੀ ਬਾਹਰ ਇੰਨੇ ਨੂੰ। ਲੋ ਜੀ, ਤੇ ਚੱਲੇ ਆਪਾਂ। ਧੁੰਦ ਇੰਨੀ ਜ਼ਿਆਦਾ ਹੈ, ਕੁਛ ਵੀ ਨਹੀਂ ਦਿਖਦਾ ਆਸ ਪਾਸ ਤਾਂ ਜਮਾਂ ਵੀ। ਬਹੁਤ ਜ਼ਿਆਦਾ ਧੁੰਦ ਹੋਈ ਵੀ ਆ ਤੇ ਟਾਈਮ ਵੀ ਬਹੁਤ ਜ਼ਿਆਦਾ ਹੋ ਗਿਆ। 1 ਵੱਜ ਚੱਲਿਆ ਤੇ 1 ਵਜੇ ਤੁਰੇ ਆਪਾਂ, ਹਨਾ। ਤੇ ਦੇਖਦੇ ਆ ਹੁਣ 1:30 ਡੂਢ ਤਾਂ ਵੱਜ ਏ ਜਾਣਾ ਸਾਨੂੰ, ਅੱਧਾ ਪੌਣਾ ਘੰਟਾ ਤਾਂ ਲੱਗ ਏ ਜਾਣਾ ਜਾਂਦੇ ਜਾਂਦਿਆਂ ਨੂੰ। ਚਲੋ ਚੱਲਦੇ ਆ ਆਪਾਂ, ਇਸੇ ਤਰ੍ਹਾਂ ਕਰਦੇ ਆਪਾਂ ਉਰੇ ਵਲੌਗ the and. ਮਿਲਦੇ ਆਪਾਂ ਨੈਕਸਟ ਵਲੌਗ ਵਿੱਚ, ਲੈ ਕੇ ਆਵਾਂਗੇ ਕੋਈ ਪਤਾ ਨਹੀਂ ਚੀਜ਼। ਠੀਕ ਹੈ ਜੀ, okay, bye, tata, see you.